ਚੱਲ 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 ਚੱਲ।
ਲਓ ਯਾਰ, ਦੇਖੋ ਹੁੱਕ ਉੱਪਰ ਲੱਗੀ ਵੀ ਹੈ, ਟਾਇਰਾਂ ਪਰ ਵਜਨ ਨਹੀਂ ਹੈਗਾ, ਤਾਂ ਕਰਕੇ ਟਰੈਕਟਰ ਸਲਿੱਪ ਕੱਢੀ ਜਾਂਦਾ।
ਹਾਂ, ਇਹ ਧਰਤੀ ਦਾ ਫਰਕ ਆ।
ਅੰਕਲ,
ਉਹ ਦੇਖ ਲੈ ਜਿੱਥੇ ਰਹਿੰਦੇ ਹੋ ਤੁਸੀਂ।
ਉਹ ਅੰਕਲ ਦਿਖਾਈ ਨਾ ਕਿੱਥੇ ਸੱਟ ਲੱਗੀ। ਇਹ ਕਿੱਧਰ ਤੇ ਲੱਗ ਗਈ?
ਉਹ ਯਾਰ ਟਰਾਜਾ ਥੱਲੇ ਵੜ ਗਿਆ, ਪਤਾ ਨਹੀਂ ਕਿਆ ਲੱਗ ਗਿਆ ਸਾਲਾ, ਪੱਤੀ ਵੱਜੀ ਸਾਲੀ।
ਮਿੱਟੀ ਕੱਢੀ, ਪੱਤੀ ਵੱਜੀ। ਬਾਈ ਇਹੋ ਜਿਹੇ ਟਾਈਮ ਕੁਛ ਨਹੀਂ ਸੁੱਝਦਾ, ਕਿਆ ਕਰੀਏ।
ਉਹ ਬਾਈ ਅੱਜ ਹੋਇਆ ਵਾ ਕੰਮ, ਜੱਗੇ ਅੱਜ ਹੋਇਆ ਵਾ ਕੰਮ।
ਉਹ ਬਾਈ ਕਿਆ ਹੋ ਗਿਆ?
ਬਾਈ ਅੱਜ ਬੰਦਾ ਮਿਲਿਆ ਪਿਆ ਏ, ਉਹਨੇ ਭੱਜਦਾ।
ਖੜ ਜਾ ਖੜ ਜਾ, ਲੈ ਮੱਥਾ ਟੇਕਦਾ ਮਹਾਰਾਜ।
ਆਏ ਮੰਨ ਜੋ ਬਾਈ, ਮੰਨ ਜੋ।
ਐ ਵੀ ਮੱਥਾ ਟੇਕਦਾ। ਅੱਜ ਤਾਂ ਬਾਈ ਉਹ ਕੰਮ ਹੁੰਦੇ ਜਿਹੜੇ ਕਦੇ ਨਹੀਂ ਹੋਏ। ਪੈਪ ਖੁੱਲ ਗਿਆ ਪਿੱਛੇ ਵਾਲਾ। ਅੰਕਲ ਹੈਰਾਨੇ ਆ
ਉਹ ਤਾਂ ਪਤਾ ਨਹੀਂ ਕਿਹਦਾ ਮੂੰਹ ਦੇਖ ਲਿਆ, ਬਹੁਤ ਬੁਰਾ ਹਾਲ ਹੋਇਆ ਅੱਜ ਤਾਂ।
ਬਾਈ, ਆਹ ਪੈਪ ਖੁੱਲ ਗਿਆ, ਕਦੇ ਨਹੀਂ ਖੁੱਲੇ ਆ। ਜੈਕ ਚੱਕੇ ਵੇ ਮਾ ਨਾ ਤੇਲ ਦੇਖੋ ਲੈ, ਹੈਰਾਨਗੀ ਦੀ ਗੱਲ ਹੈ। ਉਹ ਬਾਈ ਕਿਹਨੂੰ ਖੁਸ਼ੀ ਅੱਜ? ਖੁਸ਼ੀ ਹੈ ਉਹ ਇਹਨੂੰ ਖੁਸ਼ੀ ਆ। ਉਹ ਤੁਹਾਡੀ ਇੱਧਰ ਖੁਸ਼ੀ ਆ। ਉਹ ਖੁਸ਼ੀ ਹੈਗੀ ਬਾਈ ਅੰਕਲ। ਉਹ ਗੰਨੇ ਦੀ ਆ, ਗੰਨੇ ਦੀ।
मूड में हल जाता है ना तो बोझा 10 के दान करें।
ਉਹ ਤੜਿਆ, ਉਹ ਚੱਲ ਅੰਕਲ ਵਾਲਾ ਬਾਈ ਗਏ ਸੀ। ਔਰ ਖੁਸ਼ੀ। ਲਓ ਜੀ ਬਾਈ, ਬੰਦਿਆਂ ਨੇ ਗੰਨਾ ਕਰਤਾ ਲੋਡ, ਪਰ 3-4 ਘੰਟੇ ਲਾਤੇ ਇਹਨਾਂ ਨੇ। ਹੁਣ ਕਹਿੰਦੇ ਰੱਸਾ ਚਾਹੀਦਾ ਉਹਨੇ।
ਮੈਂ ਤੈਨੂੰ ਕਿਹਾ ਨੀ, ਮੈਂ ਰੱਸੇ ਤੈਨੂੰ ਖੜਾ ਦੇਣਾ ਨਹੀਂ ਸਾਰਾ।
ਆਮਨੇ ਨੂੰ ਮੈਂ ਲੈ ਕੇ ਆਇਆ ਤਾਂ ਬਾਈ ਮੈਂ ਕਹਿੰਦਾ ਘੰਟਾ ਹੋ ਗਿਆ। ਮੈਂ ਕਿਹਾ ਛੇਤੀ ਕਰ ਵੀ ਵੱਢ ਹੋ ਗਿਆ।
12 ਵਜੇ ਲੈ ਕੇ ਆਇਆ ਤਾ, 12 ਵਜੇ ਲੈ ਕੇ ਆਇਆ।
ਕਿੰਨਾ ਟਾਈਮ ਹੋ ਗਿਆ?
1 ਵੱਜ ਗਏ, ਖੜ ਜਾ,
ਹਾਂ, ਟਾਈਮ ਬਹੁਤ ਲਾਤਾ।
1:30 ਹੋ ਗਏ, 1:30 ਵੱਜ ਗਿਆ, ਦੇਖ ਲੈ।
ਬਾਕੀ ਹੁਣ ਇਹਨਾਂ ਨੂੰ ਕਿਹਾ ਆਪਣਾ ਰੱਸਾ ਰੁੱਸਾ ਪਾ ਲਿਓ, ਖਿੜ ਜਾਣਾ ਇਹ, ਸਾਡੇ ਭਰੋਸੇ ਨਾ ਰਿਓ। ਉਹ ਬੰਨਿਆ ਨਹੀਂ ਨਾ ਹੈਗਾ, ਤਾਂ ਕਰਕੇ ਟਾਈਮ ਲੱਗ ਗਿਆ।
ਉਹ ਉੱਪਰ ਬਹਿ ਜੀ ਤੂੰ ਫੜ ਕੇ ਯਾਰ, ਉੱਪਰ ਆਏ ਫੜ ਕੇ ਬਹਿ ਜੀ।
ਗਿਰਨਾ ਇਹਨੇ।
ਉਹ ਦੇਖ, ਉਹ ਦੇਖ, ਬੋਡੀ ਦਿਖਾਉਂਦਾ ਬੰਦਾ ਆਪਣੀ।
ਜੇ ਆ ਗਿਆ ਥੱਲੇ ਫੇ ਹੋਊਗੀ ਮੋਦੀ ਬੱਲੇ ਬੱਲੇ।
ਸਟੀਲ ਬੋਡੀ ਹੈ।
ਸੀਲ ਬੋਡੀ ਆ। ਡੌਲਾ ਦਿਖਾ ਦੇ ਹੁਣ, ਦਿਖਾ ਦੇ ਡੌਲਾ, ਉਹ ਦਿਖਾ ਦੇ ਯਾਰ, ਲੈ ਇੰਨੇ ਲੋਕਾਂ ਨੇ ਦੇਖਣਾ, ਤੂੰ ਦਿਖਾ ਦੇ।
ਡੌਲਾ ਹੈਗਾ, ਦਿਖਾ ਦੇ ਮੁੰਡਾ ਖੁਸ਼ ਕਰ ਦੇ।
ਆਦੇ ਇੱਧਰ ਆਏ, ਵਿਆਹ ਕਰਾ ਕੇ ਮੁੜਿਆ ਹੀ ਨਹੀਂ ਹੈਗਾ, ਮੁੜ ਕੇ ਦਰਸ਼ਨ ਹੀ ਨਹੀਂ ਦਿੱਤੇ ਹੈਗੇ।
ਵਿਆਹ ਕਰਾ ਕੇ ਮਿਲ ਤਾਂ ਲਿਆ ਤੈਨੂੰ।
ਕਿੱਥੇ ਮਿਲੇ? ਮੈਨੂੰ ਨਹੀਂ ਮਿਲਿਆ।
ਆ ਹੁਣ ਮਿਲਿਆ ਹੀ ਆ, ਮਿਲ ਲਿਆ ਹੁਣ।
ਹੁਣ ਮਿਲਿਆ ਵਿਆਹ ਕਰਾ ਕੇ, ਦੇਖ ਲੈ ਬਾਈ ਬੰਦਾ। ਕਾਹਦੇ ਨਹੀਂ ਮਿਲਿਆ ਹੈਗਾ।
ਮੇਰੀ ਗੱਲ ਸੁਣ, ਤੈਂ ਮੈਨੂੰ ਉਹ ਤੈਂ ਮੈਨੂੰ ਵਿਆਹ ਕਰਾ ਕੇ ਸ਼ਗਨ ਵੀ ਨੀ ਦਿੱਤਾ।
ਇੰਨੀ ਛੇਤੀ ਬਦਲ ਗਿਆ। ਕਦ ਮਿਲੇ ਤੇ? ਜਾਂ ਮਾਤਾ ਨੂੰ ਲੈ ਕੇ ਗਿਆ ਤਾਂ ਅੰਕਲ ਤਾਂ ਤੇਰੇ ਨਾਲ। ਜੰਗਲੀ ਤੇ ਵਾਲ ਦੇਖ ਲੈ ਦੋ
ਤੈਂ ਮੈਨੂੰ ਵਿਆਹ ਕਰਾ ਕੇ ਸ਼ਗਨ ਵੀ ਨੀ ਦਿੱਤਾ।
ਕਿੰਨਾ ਤਾ ਤੁਹਾਡੀ
1000 ਰੁਪਈਆ, 1100 ਦਾ ਬਣਦਾ ਤਾ। ਉਹ 500 ਦਿੱਤਾ, 500।
ਭੈਣ ਚੋ ਉਸ ਟਾਈਮ ਮਹਿੰਗਾਈ ਲਾਕਡਾਊਨ ਲੱਗ।
ਉਹ 500 ਦਿੱਤਾ ਬਾਈ।
ਕਿੰਨਾ? ਹਜ਼ਾਰ ਜ਼ਿਆਦਾ ਕੀ ਹੋ ਗਿਆ?
1000 ਜ਼ਿਆਦਾ ਕਹੋਗੇ? ਨਾ ਨਾ, 500 ਦਿੱਤਾ ਮੈਨੂੰ ਅਕਲ ਨਹੀਂ। ਉਹ ਲੰਬੜ ਫੜ ਫੜ ਫੜ, ਬਸ ਬਹੁਤ ਹੈ।
ਬਹੁਤ ਹੈ।
ਲਾਕਡਾਊਨ ਚ ਤਾਂ ਬਾਹਮਣ
ਲਾਕਡਾਊਨ ਚ ਬਾਈ ਜੱਗੇ ਦਾ ਵਿਆਹ ਹੋਇਆ ਆਪਣੇ ਪਾਸ
ਕੋਈ ਲੋਕਡਾਊਨ ਨਹੀਂ ਤਾਂ ਹੈਗਾ, ਖੁੱਲਾ ਦਾ ਜ਼ਿਆਦਾ ਯਾਰ।
500 ਮਿਲਿਆ, ਘਾਟਾ ਪੈ ਗਿਆ
500 ਮਿਲਿਆ, ਘਾਟਾ ਪੈ ਗਿਆ ਕੰਪਨੀ ਨੂੰ। ਦੋ ਵਾਰ ਇੱਥੇ ਗੱਡੀ ਥੱਲੇ ਲਾਈ।
ਯਾਰ। ਰੋਡ ਖਰਾਬ ਹੁੰਦਾ ਰਾ ਬਾਈ ਆ।
ਉਹ ਉੱਥੇ ਉੱਚਾ ਜਿਹਾ ਪਾ ਹੁੰਦਾ ਵਾ ਉੱਥੇ।
ਜੱਗਾ ਲਿਆ ਰੱਸਾ ਬੰਨਣੇ ਨੂੰ ਬਾਈ। ਰੱਸਾ ਕਿਆ ਇਹਦਾ? ਮੈਨੂੰ ਹੋਰ ਕੋ ਲਾਦੀ ਰੱਸੀ ਜੀ
ਮੰਜੀ ਵਾਲੀ ਡਾਊਨ
ਹੈ, ਮੰਜੇ ਵਾਲੀ ਡਾਊਨ ਮੈਂ ਤਾਂ ਡੰਗਰ ਵਾਲੀ ਲਾਦੀ ਜਿਹੜੀ ਮੁਰਕੀ ਪੈਸੇ ਕਰਦੇ ਆ।
ਮੈਨੂੰ ਆਪ ਹੀ ਲੱਗਦੀ ਹੈ।
ਉਹੀ ਸ਼ੈਂਪੀ
ਉਹੀ ਆ ਬਾਈ।
ਨਵਾਂ ਆਇਆ ਰਸਤਾ, ਇਹ ਹੱਥ ਨਹੀਂ ਨਾ ਪੜਦਾ ਹੈਗਾ।
ਦੇਖ ਤਾਂ ਰੇਵਨ ਦੀ ਐਨਕਾਂ ਲਾਈਆਂ ਵੀ ਹੈ
ਟੁੱਟਦਾ ਨਹੀਂ, ਐਦਾਂ ਹੀ ਹੈ। ਫਿਰ ਮੱਛਰ ਪਤਾ ਕਿੰਨਾ ਹੋ ਗਿਆ ਆਉਣੇ, ਕਹਿੰਦਾ ਸ਼ਿਵ ਜੀ ਨੇ ਛੱਡਤਾ ਮੱਛਰ ਮੁੱਛਰ ਹੈ।
ਜੀ ਨੇ। ਹਾਂ, ਸ਼ਿਵਰਾਤਰੀ ਦੇ ਬਾਅਦ ਬਾਈ ਮੈਂ ਵੀ ਸੁਣਿਆ ਕਹਿੰਦੇ ਛੱਡ ਦਿੰਦੇ, ਇਹ ਕੀ ਚੱਕਰ ਹੈ ਹਨਾ?
ਪਤਾ ਨਹੀਂ ਬਾਈ, ਮੈਂ ਉਦਾਂ ਦੇਖਿਆ ਇਹ। ਹੁਣ ਦੂਆ ਮੱਛਰ ਵੀ ਆ ਕੇ ਦੰਦੀ ਵੱਢਣ ਵਾਲਾ, ਇੱਕ ਜਿਹੜਾ ਸ਼ਾਮ ਨੂੰ ਅੱਖਾਂ 'ਚ ਪੈਂਦਾ ਉਹ ਵੀ ਆ ਗਿਆ।
ਉਹ ਜ਼ਿਆਦਾ ਪੈਂਦਾ ਅੱਖਾਂ ਵਾਲਾ।
ਦੋ ਤਿੰਨ ਤਰ੍ਹਾਂ ਦਾ ਹੋ ਗਿਆ। ਹੁਣ ਆਮਨੇ ਨੂੰ ਬੇਨਤੀ ਹੈ ਵੀ ਬੜੇ ਕੱਪੜੇ ਦਾਨ ਪੁੰਨ ਕਰ ਦੇਵੇ, ਇਹਨਾਂ 'ਤੇ ਜ਼ਿਆਦਾ ਪੈਂਦਾ,
ਹਾਂ, ਨਹੀਂ ਆਦਾ ਅੱਜ ਖੋਲਦਾ ਨਹੀਂ ਬਾਈ।
ਇਹਦੇ 'ਤੇ ਜ਼ਿਆਦਾ ਪੈਂਦਾ। ਲਓ ਬਾਈ, ਬੂਆ ਦਾ ਮੁੰਡਾ ਦੱਬਦਾ ਕਿਤੇ।
गाड़ी के तो तेल पिया दे
200 ਕੁਇੰਟਲ ਲੱਦਣਾ ਅੱਜ ਬਾਈ। ਬਾਈ ਕਿੰਨਾ ਹੋ ਗਿਆ? ਗੇਰ ਪਤਾ ਨਹੀਂ ਕਿਹੜਾ ਲਾ ਲਿਆ ਅੱਜ ਬਾਈ,
ਡਾਕਟਰ ਪੜਦਾ ਹੀ ਜਾਂਦਾ।
ਟਰੈਕਟਰ ਨਹੀਂ ਮੁੜਦਾ ਪਿੱਛੇ।
क्या ढस गला पूरी।
ਲਓ ਜੀ ਬਾਈ, ਜਿਹੜਾ ਬੀਜ ਲੱਦ ਕੇ ਲਿਆਏ ਤੇ ਹੁਣ ਉਹ ਉਤਾਰਨ ਆਏ ਆ। ਤੇ ਉਧਰ johndeere ਵੀ ਵਿਚਾਰਾ ਫਸ ਗਿਆ ਤੇ ਅਰਜਨ ਪਾ ਕੇ ਕੱਢੂਗੇ ਤੇ ਟਰੈਕਟਰ ਲੈ ਕੇ ਜਾਣਾ ਏ। ਮੀਂਹ ਵੀ ਆਉਣੇ ਵਾਲਾ, ਮੌਸਮ ਖਰਾਬ ਹੈ। ਇੱਧਰ ਗੰਨਾ ਬੀਜਣਾ, ਹਲ ਪਾ ਕੇ ਲਿਆਉਣੇ ਆ, ਕੰਮ ਕਈ ਉਲਝੇ ਪਏ ਅੱਜ। ਤੇ ਦੋ ਬੰਦੇ ਟੋਚਨ ਲੈਣ ਭੇਜੇ ਘਰ ਤੇ। ਖੋਲ ਦਈਏ ਟਰਾਲਾ, ਘਰ ਲੈ ਕੇ ਜਾਣਾ।
ਉੱਥੇ ਖੜਾਉਣਾ ਇੱਕ ਵਾਰ ਥੋੜੀ ਆਉਣਾ ਕਰਨਾ।
ਅੱਛਾ ਅੱਜ ਤਾਂ ਬਾਈ ਉਹ ਕੰਮ ਹੁੰਦੇ ਜਿਹੜੇ ਕਦੇ ਨਹੀਂ ਹੋਏ। ਪੈਪ ਖੁੱਲ ਗਿਆ ਪਿੱਛੇ ਵਾਲਾ। ਅੰਕਲ ਹੈਰਾਨੇ ਆ।
ਪਤਾ ਨਹੀਂ ਕਿਹਦਾ ਮੂੰਹ ਦੇਖ ਲਿਆ, ਬਹੁਤ ਬੁਰਾ ਹਾਲ ਹੋਇਆ ਅੱਜ ਤਾਂ।
ਬਾਈ, ਆਹ ਪੈਪ ਖੁੱਲ ਗਿਆ, ਕਦੇ ਨਹੀਂ ਖੁੱਲੇ ਆ। ਜੈਕ ਚੱਕੇ ਵੇ ਮਾ ਨਾ ਤੇਲ ਦੇਖੋ ਲੈ, ਹੈਰਾਨਗੀ ਦੀ ਗੱਲ ਹੈ। ਅੰਕਲ, ਜ਼ਿੰਦਗੀ 'ਚ ਇਹੋ ਜਿਹੇ ਕੰਮ ਨਹੀਂ ਦੇਖੇ।
ਜਾਮਾਂ ਹੀ ਨਹੀਂ ਅੱਡ ਟਰਾਲੇ ਜੱਗਾ ਮਿੱਟੀ ਦਾ ਲਿਆਉਂਦਾ ਰਿਹਾ 200-200 ਕੁਇੰਟਲ ਲੱਦ ਕੇ, ਆਹ ਤਾਂ ਕੰਮੇ ਨਹੀਂ ਹੋਇਆ ਕਦੇ ਵੀ।
ਉੱਪਰ ਤੇ ਮੌਸਮ ਖਰਾਬ ਆ, ਕਾਲੀ ਉੱਧਰ ਭਈਆ ਨੇ ਟਰਾਲਾ ਵਿੱਚ ਲੱਦਤਾ, ਉਹ ਗਿੱਲੇ 'ਚ ਫਸ ਗਿਆ, ਕਈ ਕੰਮ ਉਲਝ ਗਏ।
ਹਾਂ, ਉਹਨਾਂ ਨੂੰ ਕਿਹਾ ਬਾਹਰ ਲੱਦ ਲਓ, ਉਹ ਨਹੀਂ ਮੰਨਿਆ।
ਚੱਲ ਜੀ। ਬਾਈ ਦੇਖ ਲਓ, ਜੈਕ ਚੱਕਿਆ, ਆਹ ਪੈਪ ਵਿੱਚ ਫਸਾਈ ਵੀ ਦੀ ਹੈ, ਜੈਕ ਉੱਪਰੇ ਫਸਿਆ ਰਹਿ ਗਿਆ, ਆਹ ਪੈਪ ਖੁੱਲ ਗਈ, ਪਤਾ ਨਹੀਂ ਕਿਵੇਂ ਖੁੱਲ ਗਈ, ਹੈਰਾਨਗੀ ਦੀ ਗੱਲ ਹੈ। ਚੱਲੀਏ ਹੁਣ ਅੰਕਲ ਦਾ ਵੀ ਜਾਣਾ ਉੱਧਰ। ਚੱਲ ਦੂਆ ਟਰੈਕਟਰ ਕਢਾਈਏ। ਟੋਜਨ ਹੈਗਾ ਤੇ ਵੀ ਚੱਕ ਲਾ ਮੋਟਰਸਾਈਕਲ, ਚੱਲੀਏ ਫਿਰ। ਉਹ ਬੰਦਾ
ਲੰਬੜ ਉਹਦੀ ਛੱਡ ਦੇਣਾ।
ਲੰਬੜ ਯਾਰ ਕਿਹਾ ਹੈ, ਟਰੈਕਟਰ ਫਸ ਗਿਆ ਤੋਰੇ। ਕੋਈ ਨਹੀਂ ਮਿਲਿਆ ਹੈਗਾ ਅੱਜ।
ਕਿਆ ਬੰਦਾ 6 ਵਾਰ ਮੇਲੇ ਖੜਾ, 6 ਵਾਰ ਭੈਣ ਚੋ ਝਾਕ ਝਾਕ ਕੇ ਟਰਾਲੇ ਕੱਢਣ।
ਮੇਰੀ ਗੱਲ ਸੁਣ ਅੰਕਲ, ਮੱਥਾ ਟੇਕਦੇ ਹੁਣ ਉੱਧਰ ਟੇਕਿਆ ਤਾਂ ਜੌਂਡੀ ਜਦੇ ਸਟਾਰਟ ਹੋ ਗਿਆ ਤਾਂ ਉੱਥੇ ਜਾ ਕੇ ਟੇਕੂਗੇ।
ਉੱਥੇ ਜਾ ਕੇ ਟੇਕੂਗੇ ਜਾਂ ਕੱਢੂਗਾ।
ਹਾਂ, ਮਰੂ ਮੈਨੂੰ ਤਾਂ ਦੇ ਦੇ ਯਾਰ।
ਚਲੋ ਚਲੋ ਚੱਕੋ, ਆ ਜਾ ਹੁਣ।
ਉਹਨੇ ਨਜ਼ਾਰਾ ਬਹੁਤਾ ਮਿੱਠਾ ਹੋ ਗਿਆ ਦੇਖ। ਲਓ ਜੀ ਬਾਈ, ਅਰਜਨ ਵੇਲੀ ਆ ਗਿਆ। ਸਾਨੂੰ ਦਿਖਾਉਂਦੇ ਆ ਵੀ ਕਿੱਥੇ ਤੇ ਲਿਆ ਕੱਢ ਕੇ ਝੋਟਾ, ਕਹਿੰਦੇ ਆ ਦੇਖ ਕੇ ਆਈਏ। ਜ਼ੋਰ ਕੇ ਲੈ ਕੱਢ ਲਿਆ, ਕਹਿੰਦੇ ਖੇਤ ਗਿੱਲਾ ਹੀ ਪਿਆ ਤਾਂ ਮੇਰਾ।
ਘੰਟਾ
ਗਿੱਲੇ ਮਾਤੇ ਲਿਆਇਆ ਮਨੇ ਪੜਦਾ।
ਹੋਰ ਟਰੈਕਟਰ ਜੱਗੇ, ਹੋਰ ਟਰੈਕਟਰ ਹੁੰਦਾ ਤੁਰਨਾ ਵੀ ਨਹੀਂ ਤਾਂ ਹੈਗਾ।
ਮੋੜ ਆ, ਉਹੀ ਚੱਕਰ ਜੱਗੇ। ਟੋਚਨ ਤੇ ਉਹ ਆਪਣੇ ਤਰੀਕੇ ਕੇ ਬਾਅਦ ਸਾਡਾ ਤਾਂ ਖੁੱਲ ਸਕਦਾ ਬਾਈ, ਕੋਈ ਭਰੋਸਾ ਨਹੀਂ ਸਾਡੇ ਸਾਨੂੰ। ਇਹ ਬਾਈ ਹੈਗਾ 18 ਫੁੱਟਾ ਟਰਾਲਾ ਜੱਗੇ, 100 ਤੇ ਬਰਾਬਰ ਤਾਂ ਹੋ ਗਿਆ ਹੁਣ ਵਜਨ। 120 ਕਹਿੰਦੇ ਬਈ ਇਹ ਹੋ ਸਕਦਾ ਬਾਈ। ਇਹ ਬਾਈ ਟੈਂਗਲ ਆਇਆ ਭਾਵੇਂ, ਦੇਖੋ ਬਾਈ 18 ਫੁੱਟ।
ਉਹ ਬਾਈ ਅੱਜ ਹੋਇਆ ਵਾ ਕੰਮ ਜੱਗੇ, ਅੱਜ ਹੋਇਆ ਵਾ ਕੰਮ।
ਉਹ ਬਾਈ ਕਿਆ ਹੋ ਗਿਆ?
ਬਾਈ ਅੱਜ ਬੰਦਾ ਮਿਲਿਆ ਪਿਆ ਏ, ਉਹਨੇ ਭੱਜਦਾ।
ਖੜ ਜਾ ਖੜ ਜਾ, ਲੈ ਮੱਥਾ ਟੇਕਦਾ ਮਹਾਰਾਜ।
ਆ ਯਾਰ ਮੰਨ ਜੋ ਬਾਈ, ਮੰਨ ਜੋ।
ਐ ਵੀ ਮੱਥਾ ਟੇਕਦਾ।
ਬਾਈ ਬੱਸ ਨਹੀਂ ਚੱਲੀ, ਕਿਆ ਕਰਨਾ ਪੈਣਾ? ਮੂੰਹ ਬਣਾਉਣਾ ਪੈਣਾ ਕਹਿੰਦਾ, ਕੁੱਟਣਾ ਪੈਣਾ ਹੈ।
ਮੂੰਹ ਬੜਾ ਮੂੰਹ ਬਣਾ ਕੇ ਕੁੱਤਾ ਬਈ, ਉਹ ਨਿਕਲ ਜਾਂਦਾ।
ਹੁਣ ਨਿਕਲੇ ਆਉਣਾ ਹੈ। ਅੱਜ ਕਹਿੰਦੇ ਉਹ ਕੰਮ ਹੋ ਰਿਹਾ ਜਿਹੜੇ ਸੋਚੇ ਵੀ ਨਹੀਂ ਤੇ ਹੈਗੇ।
ਗਾਂ ਬਾਈ ਬੰਦੇ ਨੂੰ ਫੋਨ ਕਰੇ, ਉਹ ਵੀ ਆਲੂ ਪੱਟਣ ਗਏ ਵੇ ਆ।
ਇੱਕ ਸਾਨੂੰ ਕਾਹਲੀ ਇੰਨੀ ਹੈ ਕਿਉਂਕਿ ਮੀਂਹ ਤੇ ਡਰਦੇ ਮਾਰੇ ਗੰਨਾ ਲਾਉਣ ਉਧਰ ਸਿਆੜ ਕੱਢਣੇ।
ਮੌਸਮ ਖਰਾਬ ਹੈ, ਮੌਸਮ ਖਰਾਬ ਹੈ ਦੇਖ।
ਮੌਸਮ ਬਹੁਤ ਖਰਾਬ ਆ ਬਾਈ, ਦੇਖ ਲਓ। ਸਾਨੂੰ ਆਏ
ਇੱਕੋ ਦਮ ਹੀ ਹੋ ਗਿਆ ਹਨਾ।
ਉਹਨੇ ਖੇਤ ਜਾਰਾ ਗਿੱਲਾ ਨਾ ਬਹਿ ਗਏ ਇੱਕਦਮ।
ਹਾਂ
ਇੱਕ ਬਾਈ ਮੋੜ ਪੈ ਗਿਆ ਨਾ, ਉਹਦਾ ਚੱਕਰ।
ਬਾਈ ਮੈਂ ਕਿਹਾ ਇਹਨੂੰ ਜੱਗੇ ਨੂੰ ਬਾਈ ਕਿ ਟਾਈਮ ਕੀ ਕਰ ਲੈ ਬਾਈ, ਰਿਸ਼ਤੇਦਾਰ ਨੂੰ ਫੋਨ ਕਰਿਆ, ਤੂੰ ਆਲੂ ਪੱਟ ਰਿਹਾ। ਉਹਨਾਂ ਵੀ ਕਾਹਲੀ ਹੈ ਮੀਂਹ ਤੇ।
ਖੜ ਜਾ।
ਬਾਈ ਮੂਹਰੇ ਨੂੰ ਤਾਂ ਨਿਕਲਿਆ ਨਹੀਂ, ਹੁਣ ਪਿੱਛੇ ਨੂੰ ਟੋਚਨ ਪਾ ਕੇ ਦੇਖਦੇ ਆ। ਖੇਤ ਗਿੱਲਾ ਪਿਆ ਬਹੁਤ, ਟੋਚਨ ਖੋਲਣ ਲੱਗੇ ਆ ਹੁਣ। ਉਹ ਹਾਂ ਪਿੱਛੇ ਨੂੰ ਪਾਣਾ,
ਓ ਭਾਈ ਫਸਿਆ ਬਾੜਾ ਚੂਹਾ ਵੀ ਮਾੜਾ ਏ।
ਹੋਰ ਕਿਆ। ਨੂੰ ਕਿਆ ਹੋ ਗਿਆ
ਉਹ ਆਪ ਹੀ ਰੱਸਾ ਉਲਝ ਗਿਆ
ਹਮਨੇ, ਕਿਆ ਹੋਈ ਜਾਂਦਾ ਯਾਰ ਅੱਜ ਕੱਲ।
ਬਾਈ, ਪਤਾ ਨਹੀਂ ਅੱਜ ਕਿਆ ਹੋਇਆ
ਹਾਂ ਇੱਕ ਉੱਪਰ ਤੇ ਮੀਂਹ ਦੇਖ ਲੈ ਬਾਈ ਮੌਸਮ।
ਹੈ ਕੁਛ ਅੱਜ। ਉਹ ਰੱਸਾ ਫਸ ਗਿਆ, ਉਹ ਜਿੱਥੇ ਗਿਆ ਹੋ ਗਿਆ,
ਨਿਕਲ ਗਿਆ, ਨਿਕਲ ਗਿਆ।
ਕੇਸ ਉਲਝ ਗਿਆ ਅੱਜ।
ਹਾਂ ਬਾਈ ਆ ਦੇਖੋ ਹੁੱਕ ਉੱਪਰ ਲੱਗੀ ਵੀ ਹੈ, ਟਾਇਰਾਂ ਪਰ ਵਜਨ ਨਹੀਂ ਹੈਗਾ, ਤਾਂ ਕਰਕੇ ਟਰੈਕਟਰ ਸਲਿੱਪ ਕੱਢੀ ਜਾਂਦਾ। ਟਰਾਲੇ ਨੂੰ ਪਾਇਆ ਬਾਈ ਟਰੈਕਟਰ, ਦੇਖਦੇ ਆ ਹੁਣ। ਚੱਲ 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 ਚੱਲ।
ਲੋ ਬਾਈ ਨਿਕਲ ਗਿਆ, ਬਹੁਤ ਔਖਾ ਨਿਕਲਿਆ ਬਾਈ। ਜ਼ਿਆਦਾ ਹੀ ਕਸੂਤਾ ਫਸ ਗਿਆ ਤਾ, ਕਿਉਂਕਿ ਟਰੈਕਟਰ ਦੇ ਟਾਇਰਾਂ 'ਤੇ ਵਜਨ ਨਹੀਂ ਤਾਂ, ਟਰਾਲੀ ਬਸ ਐਂ ਲਾ ਲੂ ਜੀ ਉਹਦੀ ਹੁੱਕ ਉੱਪਰ ਲੱਗੀ ਵੀ ਤੀ, ਤਾਂ ਕਰਕੇ ਅੱਗੇ ਪਿੱਛੇ ਅੱਗੇ ਪਿੱਛੇ ਕਰਕੇ ਕੱਢ ਲਿਆ ਏ। ਜੇ ਕਿਤੇ ਦਾਬੂ ਹੁੰਦੀ ਫੇਰ ਸਵਾਦ ਆਉਣਾ ਤਾਂ, ਲਾ ਲੂ ਦੀ ਥੋੜੀ ਜਿਹੀ, ਕਿਉਂਕਿ ਇਹਨਾਂ ਨੇ ਵਿੱਚ ਲੱਦਿਆ ਤਾਂ ਫਿਰ ਉੱਥੇ ਗੰਨਾ ਮੁੱਕ ਗਿਆ ਤਾਂ ਬਾਕੀ ਇੱਧਰ ਲੱਦਣਾ ਤਾਂ ਉਹਨਾਂ ਨੇ ਆਪਣੇ ਹਿਸਾਬ ਕੇ ਲੱਦੀ ਕੇ ਸਿੱਧੀ ਹੀ ਲੱਦ ਦਿੱਤੀ, ਤਾਂ ਕਰਕੇ ਆਹ ਕੰਮ ਹੋਇਆ। ਉਰੇ ਹੋਇਆ ਬਾਈ ਦੇਖੋ ਕਾਂਡ, ਇੱਕ ਮੋੜ ਪੈ ਗਿਆ ਉੱਪਰ ਟਰਾਲੀ ਲਾਲੂ ਹੋ ਗਈ ਬਾ, ਇੱਥੇ ਫਸ ਗਿਆ ਬਈ ਗਿੱਲੇ 'ਚ। ਜੱਗਾ ਬਾਈ ਇਹਨੂੰ ਕਹਿੰਦਾ ਇੰਨੇ ਨੂੰ ਮੀਂਹ ਆਣਾ, ਕਹਿੰਦਾ ਚਾਹ ਪੀ ਜਾਂਦੇ ਛੇਤੀ ਕਰੋ। ਉਹ ਬੈਠੇ ਆ ਬਾਈ, ਟਰੈਕਟਰ ਉਧਰ ਫਸਿਆ ਪਿਆ ਤਾਂ ਕਸੂਤਾ ਬਾਈ, ਉਹਦੇ ਕਰਕੇ ਟਰੈਕਟਰ ਇੱਧਰ ਲਿਆ ਨਹੀਂ ਹੋਇਆ, ਹੁਣ ਆਇਆ ਏ। ਇਹ ਸਵੇਰ ਦੇ ਨਿਕਲਦੇ ਆ ਲਾਈਨਾਂ ਜੀ, ਹੁਣ ਨਿਕਲੇ ਸਿਆੜ। ਕਸੂਤਾ ਕੰਮ ਫਸਿਆ ਪਤਾ ਅੱਜ, ਕਿਉਂਕਿ ਇਹ ਬਾਈ ਜੇ ਇੱਕ ਵਾਰ ਮੀਂਹ ਪੈ ਜਾਵੇ ਮੁੜ ਕੇ ਨਹੀਂ ਨਿਕਲਦੇ। ਬਹੁਤ ਬਾਹੀਆਂ ਹੋਣ ਤੇ ਬਾਅਦ ਮਾ ਵੀ ਖੇਤੇ ਦੇ ਲੋ ਇਹੋ ਜਿਹਾ ਬਣਿਆ ਬਾਈ ਇਹ। ਹਲਾਂ ਗਿੱਲ, ਰੂਟਾਵੀਟਰ ਗਿੱਲ, ਤਵੀਆਂ ਗਿੱਲ, ਬਹੁਤ ਵਾਹੀ ਹੋਈ ਹੋਏ। ਫੁੱਲ ਡਾਕਰ ਧਰਤੀ ਹੈ ਬਾਈ ਇਹ ਤਾਂ ਜ਼ਿਆਦਾ ਹੀ। ਇਹ ਗੱਲ ਹੀ ਬਣਨੀ, ਮੋਟਰਸਾਈਕਲ ਚੱਕਣਾ ਪੈਣਾ ਏ।
ਬਾਈ ਆ ਦੇ।
ਉਹਨੇ ਜੇ ਟਰੈਕਟਰ ਕਿ ਧੱਕਾ ਹੋਇਆ ਤੇਰੇ ਕੋਲ ਵੀ ਹੋਇਆ?
ਮੇਰੇ ਨਾਲ ਵੀ ਆਇਆ ਬਾਈ, ਇੰਨੀ ਕੁ ਜਗ੍ਹਾ ਵੜ ਮੈਂ ਹੀ ਫਸਦਾ ਤੂੰ ਉੱਥੇ ਨੂੰ।
ਉਹਨੇ ਦੇ ਲੈ ਕਿਹੋ ਜਿਹਾ ਕੰਮ ਹੋਇਆ।
ਤਾਂ ਬਾਈ ਯਾਰ ਮੇਰੀ ਗੱਲ ਸੁਣ ਬਾਈ, ਇੱਕ ਬੰਦਾ ਤੈਨੂੰ ਨਾਂ ਵੀ ਛੱਡ, ਨਾਂ ਵੀ ਨਹੀਂ ਦੱਸਣਾ, ਤੈਨੂੰ ਫੋਟੋ ਵੀ ਦਿਖਾਤੀ ਨਾ, ਬਸ ਖਤਮ।
ਬਾ ਇਹ ਇੱਕ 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 ਨਾ ਬਹੁਤ ਹੈ, ਬਾ ਖਤਮ ਹੈ ਤੂੰ। ਬਾ ਇੱਕ ਚੀਜ਼ ਹੈ,
ਕੰਮ ਨਹੀਂ ਸਿਰੇ ਚੜੂ।
ਚਾਹ 500 HP ਦਾ ਟਰੈਕਟਰ ਹੋਵੇ ਖਤਮ ਹੈ।
1000 ਦਾ ਲਾ ਲਾ, ਮੈਂ ਕਹਿੰਦਾ ਖਤਮ ਹੈ।
ਹਾਂ, ਇਹ ਧਰਤੀ ਦਾ ਫਰਕ ਆ।
ਅੰਕਲ
ਉਹ ਦੇਖ ਲੈ ਜਿੱਥੇ ਰਹਿੰਦੇ ਤੁਸੀਂ।
ਉਹ ਅੰਕਲ ਦਿਖਾਈ ਨਾ ਕਿੱਥੇ ਸੱਟ ਲੱਗੀ, ਇਹ ਕਿੱਧਰ ਤੇ ਲੱਗੀ?
ਉਹ ਯਾਰ ਟਰੱਕ ਜਾਂ ਥੱਲੇ ਵੜ ਗਿਆ, ਪਤਾ ਨਹੀਂ ਕਿਆ ਲੱਗ ਗਿਆ ਸਾਲਾ, ਪੱਤੀ ਵੱਜੀ ਸਾਲੀ
ਮਿੱਟੀ ਕੱਢੀ ਪੱਤੀ ਵੱਜੀ ਬਾਈ। ਇਹੋ ਜਿਹੇ ਟਾਈਮ ਕੁਛ ਨਹੀਂ ਸੁੱਝਦਾ, ਕਿਆ ਕਰੀਏ। ਲੰਬੜ ਗਾਹ ਨੂੰ ਸਿੱਧਾ ਟਰਾਲਾ ਲੱਦਣਾ, ਦਾਬੂ ਲੱਭਣਾ ਏ।
ਗਾਂ ਦਾ ਦਿੱਤੀ। ਓਏ ਨਹੀਂ ਨਹੀਂ,
नहीं, अब दाबू रखेगा।
ਬਾ ਠੀਕ ਹੈ।
ਓਏ ਦਾਬੂ ਤਾਂ ਰੱਖਦਾ, ਤੁਹਾਡਾ ਕਸੂਰ ਨਹੀਂ। ਤੁਸੀਂ ਵੀ ਕਹਿੰਦੇ ਵਿੱਚ ਵਾੜ ਦੋ, ਸਾਨੂੰ ਪਤਾ ਧਰਤੀ ਐਡੀ ਗੰਦੀ ਆ ਸਾਲੀ। ਆ ਦੇਖ ਲੈ ਕਿੰਨਾ ਕੇ ਤਾਂ ਇੰਨਾ ਕੇ ਵਾੜਿਆ ਤਾਂ ਸਾਲਾ ਬਸ ਧਰਤੀ ਦਾ ਫਰਕ।
ਓਏ ਪਤਾ ਕਿਆ ਗੱਲ ਆ, ਇੱਕ ਸਿੱਧਾ ਲੱਦਣੇ ਕਰਕੇ ਮੂਰੇ ਵਜਨ ਨਹੀਂ ਦਾ ਟਾਇਰਾਂ ਪਰ, ਬਾਈ ਆ 18 ਫੁੱਟਾ ਡੱਬਾ ਲੋਡ ਹੁੰਦਾ ਏ।
ਉਹ ਫੱਟਾ ਦਾ ਉਹ ਲਿਆ ਹਾਂ।
ਅੰਕਲ ਕਹਿੰਦਾ ਜੇ ਕਿਸੇ ਪਾ 18 ਫੁੱਟਾ ਡੱਬਾ ਖੜਾ ਹੋਇਆ,
ਬਸ ਦੱਸ ਦਿਓ ਜਦੇ ਸ਼ਾਮ ਨੂੰ ਲੈ ਕੇ ਘਰਾਂ।
ਹਾਂ, ਜੇ ਕਿਸੇ ਪਾ ਬਾਈ ਬਕਾਊ ਖੜਾ ਹੋਵੇ, ਚੰਗੀ ਹਾਲਤ ਮਾ ਤਕੜਾ ਟਰਾਲਾ 18 ਫੁੱਟਾ ਜਾਂ ਤਾਰਾ ਸਿੰਘ ਬਿਲਗਾ ਦਾ ਹੋਵੇ,
ਬਕਾਊ ਹੋਵੇ, ਪਿਆ ਹੋਵੇ, ਪੈਸਾ ਲਾ ਦੇਂਗੇ, ਬਸ ਨਵਾਂ ਮਾਡਲ ਹੋਵੇ।
ਹਾਂ, ਆ ਦੇਖ ਲਓ ਬਾਈ, ਲਦਾਈ ਇੰਨੀ ਹੋਈ ਪਈ ਸ਼ੋਅ ਨਹੀਂ ਹੁੰਦੀ ਹੈਗੀ। ਇਹ 200 ਲੱਦਿਆ ਪਾ ਵੀ ਪਤਾ ਨਹੀਂ ਲੱਗਦਾ ਹੈਗਾ। ਟ੍ਰੇਨ ਦਾ ਡੱਬਾ ਏ, ਡੱਬਾ ਹੈ ਬਾਬੇ, ਡੱਬਾ, ਟ੍ਰੇਨ ਦਾ ਡੱਬਾ।
ਉਹ ਪਿੱਛੇ ਭਰੀ ਨਾ ਲਾਓ, ਓਏ ਉਹ ਪਿੱਛੇ ਭਰੀ ਨਾ ਲਾਓ, ਮੰਨ ਲਓ ਗੱਲ।
ਅੱਗੇ ਲਾਓ ਅੱਗੇ।
ਹਾਂ ਹਾਂ ਬਾਬਾ, ਕਿੱਥੇ ਬੰਦਾ? ਉਹ ਲੰਬੜ, ਉਹ ਲੰਬੜ। ਓ ਯਾਰ ਕਿ
छोड़ दो, छोड़ दो, पैसा लगा दे जा लास्ट में।
ਉਹ ਦਾਬੂ ਰਹੇ ਬਸ, ਦਾਬੂ ਰਹੇ।
ਲਾਸਟ ਵਿੱਚ ਦੇਖਣਗੇ, ਮੂਹਰੇ ਲਾ ਦੋ। ਉਰੇ ਤੇ ਨਾ ਜਿੱਥੇ ਤੇ ਤੂੰ ਖੜਾ ਇੰਨਾ ਲਿਆ ਦੋ, ਆਹ ਜਗ੍ਹਾ ਭਰ ਦੋ, ਆਹ ਕੁਛ ਵੀ ਨਹੀਂ ਗਿਆ ਜੇ ਉੱਪਰ।
ਇਹ ਕਿਆ ਹੁਣ 200 ਲੱਦਣਾ ਹੈ? ਜਿੰਨਾ ਲੱਦੋਗੇ ਉਨਾ ਹੀ ਹੈ।
ਆਹੀ ਆ ਬਸ, ਇੰਨੀ ਹੀ ਲੱਦਣੀ ਆ।
ਕਿਤਨਾ ਹੋ ਜਾਏਗਾ ਬਾਬਾ
ਓਏ ਸਾਥੀ, ਉਹ ਮੇਰੀ ਮੰਨ ਲਓ।
ਟਰਾਲੇ ਪੇ?
बस हो गया,
ਹਾਂ ਹਾਂ, ਇੱਥੇ ਆ ਰਹੇ, ਕਿੰਨੀ ਜਗ੍ਹਾ ਪਈ ਹੈ? 15 ਫੁੱਟ ਜਗ੍ਹਾ ਵਿਚਾਲੇ ਪਈ ਆ।
दूसरा पर आएगा ना तो यहाँ आएगा, तीसरा का यहाँ जाएगा,
ਹਾਂ, ਬਸ ਉਹ ਤੇ ਇੱਧਰ ਲੈ ਜਾ, ਬਸ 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 ਬਸ।
ਉਹ ਕਿਤਨਾ ਹੋ ਜਾਏਗਾ ਉੱਪਰ ਉੱਪਰ?
कटेगा ना तो चंगा नहीं लगेगा।
ਉੱਪਰ ਉੱਪਰ ਹੋ ਜਾਏਗਾ 150?
150 ਕਰਾਉਣਾ, 150।
नहीं नहीं, सब पाएगा तो।
ਹੋ ਜਾਏਗਾ,
ਹਾਂ, ਸਾਰੇ ਬਾਉਂਡ ਕਰਾਉਣਾ 150 ਤੇ ਘੱਟ 155 ਤੇ ਗੰਨਾ ਘੱਟ ਗਿਆ, ਸਾਡੇ ਕੋਲ ਪਲੈਂਟੀ ਪੈ ਜਾਣੀ।
ਪਰ 150 ਕਰ ਦੋ ਫਿਰ।
ਹਾਂ, ਜੱਗੇ ਮੂਹਰੇ ਨੂੰ ਕਾਹਨੂੰ?
ਕੀ ਆ ਖੁਸ਼ੀ
ਸਾਲੇ ਗਲੋਟਣੀ ਮਾਰੀ।
ਓਏ ਮੂਹਰੇ ਕਾਹਤੇ ਕਰੀ ਜਾਂਦਾ?
ਬੰਦੇ ਨੂੰ ਖੁਸ਼ੀ ਆ, ਗਲੋਟੀਆਂ ਖਾਂਦਾ ਹੈ।
ਖੜਾ ਹੋ ਕੇ ਬਣਾ ਕੇ ਲੈ, ਦੇਖੀ ਕਿਆ ਕਹਿੰਦਾ। ਜਾ ਸਾਲਾ ਇਹਦਾ ਮੌਕਾ।
ਨਹੀਂ, ਮੌਕਾ ਇਹੋ ਜਿਹਾ ਕਰਨਾ। ਉਹ ਬਾਈ ਕਿਹਨੂੰ ਖੁਸ਼ੀ ਅੱਜ? ਖੁਸ਼ੀ ਆ ਉਹ ਤਾਂ ਇਹਨੂੰ ਖੁਸ਼ੀ ਆ। ਉਹ ਤੁਹਾਡੀ ਇੱਧਰ ਖੁਸ਼ੀ ਆ। ਉਹ ਖੁਸ਼ੀ ਹੈਗੀ ਬਾਈ ਅੰਕਲ, ਉਹ ਗੰਨੇ ਦੀ ਆ, ਗੰਨੇ ਦੀ ਬਾਈ। ਖੁਸ਼ੀ ਖੁਸ਼ੀ ਹੋ ਕੇ
ਤੇਰਾ ਹੀ ਲਾਤੀ ਆ।
ਬੰਦਾ ਖੁਸ਼ ਚਾਹੀਦਾ, ਹੋਰ ਕੇ ਲੈ ਆਣਾ ਇੱਥੇ।
ਖੁਸ਼ ਵਰਗਾ ਖੁਸ਼ ਟੱਕਰਾ ਮਾਰਦਾ।
ਟੱਕਰਾ ਵਾ ਦਵੀ ਦਾ ਨਹੀਂ ਹੁੰਦਾ ਕਿ ਟਰੈਕਟਰ ਜਿੰਨਾ ਜ਼ੋਰ ਮਾਰੀ ਦਾ ਚੱਕਦਾ ਲੈ ਭਾਈ ਆ ਬੰਦਾ ਦਾ।
बोझा लेके ना चलता, वीडियो बनो, वायरल हो जाबो।
ਹਾਂ, ਨਹੀਂ ਨਹੀਂ, ਉਹ ਵਜਨ ਜ਼ਿਆਦਾ ਹੈ, ਹੁਣ ਵਜਨ ਘੇਰਿਆ, ਧੱਕਾ ਨਹੀਂ ਕਰਨਾ ਹੈਗਾ।
मूड में हल जाता है ना तो बोझा दस के दान करेंगे।
ਉਹ ਤੜਿਆ,
ਮੇਰੇ ਬਣਾ ਪਰੇ
ਉਹ ਚੱਲ ਅੰਕਲ ਵਾਲਾ ਭਾਈ ਗਏ ਸੀ। ਔਰ ਖੁਸ਼ੀ
ਗੱਬੇ ਲਾਓ, ਗੱਬੇ ਗੱਬੇ ਗੱਬੇ।
ਖੁਸ਼ੀ ਆ, ਖੁਸ਼ੀ।
ਉਹ ਲੈ, ਉਹ ਆਪਣੇ ਫੜੀ ਆ।
ਉਹਦੇ ਚੂੜੀਆਂ ਢਿੱਲੀਆਂ ਦੋ।
ਉਹ ਨਹੀਂ, ਮਸਤ ਆਦਮੀ ਆ,
ਨਾ ਉਹਨੇ ਕਹਿੰਦਾ
ਮਸਤ ਬੰਦਾ ਇਹ।
ਮਸਤ ਬੰਦਾ। ਇੰਨਾ ਥੋੜਾ ਮੈਂ ਇੰਨਾ ਕੰਮ ਕਰਕੇ ਵੀ ਖੁਸ਼ ਆ ਭੂਤ ਦਾ
ਲੈ ਦਾਬ ਦੇ ਕਿਤੇ ਬੰਦੇ।
ਚਾਕੂ ਚਾ।
ਦੇਤੀ।
ਬੱਦਲ ਕਿਹੜੇ ਹਿਸਾਬ ਨਾਲ ਹੋਏ ਪਏ ਅੱਜ। ਜੱਗੇ ਨੇ ਮੀਂਹ ਰੋਕਿਆ ਪਿਆ ਅੱਜ ਬਾਈ, ਬਹੁਤ ਜ਼ੋਰ ਲਾਇਆ ਪਿਆ ਇਹਨੇ।
ਲਗਾ ਗੇਰੇ ਨਹੀਂ ਪਿਆ ਹੈਗਾ ਦਿਮਾਗ।
ਲੈ ਦੇਖ ਲੈ,
ਏਦਾਂ ਹੀ ਆ ਫਿਰ।
ਨਿਕਲ ਗਿਆ ਯਾਰ, ਪਾਇਆ ਮੈਂ।
ਭੁੱਲ ਗਿਆ, ਪਾਇਆ ਨਹੀਂ।
ਦਿਖਾਉਂਦਾ ਇਹਨੂੰ ਮੈਂ।
ਆ ਦੇਖ ਲੈ, ਮੈਨੇ ਤਾਂ ਮੈਂ ਦੱਸਿਆ ਹੀ ਨਹੀਂ ਜਦ ਦੇਖਿਆ।
ਚਾਰ ਬੰਦੇ ਉੱਪਰ ਬਾਈ, 2 6 7 8 9 ਬੰਦੇ ਆ
ਬਾਈ ਜਾਣ ਦੇ ਕਰ
ਇਹ ਚੱਲ।
ਬਾਈ। ਨਜ਼ਾਰਾ ਲਿਆ ਤਾਂ ਨਜ਼ਾਰਾ ਕਹਿੰਦੇ।
200 ਕੁਆਂਟਲ ਗੰਨਾ ਲੱਦ ਕੇ ਵੀ ਉਹ ਕਰਦਾ।
200 ਕੁਇੰਟਲ ਗੰਨਾ ਲੱਦ ਕੇ ਵੀ ਖੁਸ਼ ਆ ਬੰਦਾ। ਹੈ ਖੁਸ਼ੀ ਔਰੇ ਨਾ ਨਾ ਛੇੜਨਾ, ਖੁਸ਼ੀ ਹੈ ਅੰਦਰ ਕੀ ਜੇ।
ਬੰਦੇ ਸਾਊ ਆ ਵਿਚਾਰੇ, ਬੰਦੇ ਬਹੁਤ ਸਾਊ ਆ ਯਾਰ ਹੱਥੇ ਬਾਈ।
ਬੰਦੇ ਸਾਊ। ਠੀਕ ਹੈ। ਇੱਕ ਟਰਾਲਾ ਬਾਈ ਮੂਰੇ ਜਾ ਰਿਹਾ ਏ, ਉਹ ਜ਼ਿਆਦਾ ਲੋਡ ਹੈ ਆ, ਪਿੱਛੇ ਵਾਲੇ 'ਤੇ ਘੱਟ ਮਾਲ ਹੈ। ਅਰਜਨ ਵੈਲੀ ਪਿੱਛੇ ਆ ਰਿਹਾ ਕਿਉਂਕਿ ਹੁਣ ਕੱਚੇ ਬਾਈ ਜਾ ਕੇ ਬਾਈ। ਲਓ ਜੀ ਬਾਈ, ਮਿਸਤਰੀ ਨੇਰੂ ਪਾਈ ਜਾਂਦੇ। ਮਿਸਤਰੀ ਸ਼ਗਨ ਕਰਦੇ 11 ਵਾਰ।
ਹਾਂ ਜੀ ਹਾਂ, ਸਗਨ ਜੀ।
11 ਵਾਰ ਸ਼ਗਨ ਕਰਦੇ ਕਹਿੰਦੇ। ਉਹਨੇ ਫਾਰਮ 'ਚ ਕੰਮ ਬਹੁਤ ਭਖਿਆ ਵੱਜ, ਕਿਆ ਗੱਲ ਹੈ?
ਮੇਰੇ ਕੋਲ ਨੂੰ ਲਿਆਓ ਜੀ, ਇੱਧਰ ਨੂੰ
ਹਾਂ
ਉਹਨੇ ਸੱਚੀ
ਲਿਆਓ
ਬਾਈ,
ਦੱਸੀ ਕਿੱਦਣ ਆਇਆ ਫਾਰਮ 'ਚ, ਕਿ ਪਹਿਲੇ ਦਿਨ ਆਇਆ?
ਬਾਈ। ਅਮਨ ਬਾਈ,
ਮੈਂ ਦੂਜੀ ਵਾਰ ਆਇਆ, ਜਾਂ ਤਾਂ ਹੈ ਵੀ ਨਾ ਕੁਛ ਵੀ, ਹੁਣ
ਹਾਂ,
ਹੁਣ ਇੱਧਰ ਨੂੰ ਆ ਜਾਓ ਮਾੜਾ ਜਿਹਾ ਵਿੱਚ ਨੂੰ।
ਦੇਖ ਲੈ ਭਖਿਆ ਪਿਆ।
ਕਾਲੇ ਬਾਈ, ਮੈਂ ਤਾਂ ਤੈਨੂੰ ਇੱਕ ਗੱਲ ਕਹਿਣੀ ਵੀ ਮੇਰਾ ਢੋਲ ਆ ਇਹ ਸ਼ਹੀਦ ਨਾ ਕਰਦੀ।
ਵਿੱਚ ਨੂੰ ਦੇਖੀ, ਨੇਰੂ ਘੋਲ ਰਿਹਾ ਜੀ ਇਹਦੇ ਨਾਲ।
ਮੇਰਾ ਢੋਲ ਧੋ ਦੂਗਾ ਅੱਜ।
ਹਾਂ ਜੀ, ਢੋਲ ਮੈਂ ਤੇਰਾ ਤੁਹਾਡਾ ਧੋ ਦੂੰਗਾ ਜੀ।
ਐਨ ਚਮਕਾ ਦੂੰਗਾ ਬਾਈ।
ਬਸ ਠੀਕ,
ਹਾਂ ਜੀ, ਐਨ ਵਧੀਆ ਜੀ, ਢੋਲ ਤੁਹਾਨੂੰ ਧੋਤਾ ਹੋਇਆ ਮਿਲੂਗਾ ਜੀ।
ਹੈਂ ਲੈ।
ਜਿਹੋ ਜਿਹਾ ਨੀਰੂ ਪਾਇਆ, ਇਹੋ ਜਿਹਾ ਢੋਲ ਮਿਲੂਗਾ।
ਹਾਂ ਜੀ, ਢੋਲ ਤੁਹਾਨੂੰ ਧੋਤਾ ਹੋਇਆ ਮਿਲੂਗਾ ਜੀ।
ਬਸ ਫੇਰ ਠੀਕ ਹੈ, ਬਸ ਠੀਕ ਹੈ।
ਹਾਂਜੀ
ਬਾਕੀ ਬਾਈ ਕੰਮ ਚੱਲਦਾ ਜੋਰਾਂ ਤੇ।
ਹਾਂਜੀ,
ਮੈਂ ਕਹਿੰਦਾ ਵਿੱਚੇ ਪੇਂਟ ਵਾਲੇ, ਵਿੱਚੇ ਵੈਲਡਿੰਗ ਵਾਲੇ, ਵਿੱਚੇ ਕਾਲੇ ਨਾ ਜੀ।
ਪੈਂਟ ਵਾਲਿਆਂ ਕੋਲ ਨੂੰ ਵੀ ਜਾਇਓ ਮਾੜਾ ਜੀ।
ਅੱਜ ਤਾਂ ਬੰਦੇ ਵਾ ਬੰਦਾ ਏ।
ਨਾਲੇ ਮੈਂ ਕਹਿੰਦਾ ਥੋੜੇ ਜਿਹੇ ਦਿਨ ਪਹਿਲਾਂ ਹੀ ਆਇਆ ਤਾਂ ਮੈਂ, ਦੇਖ ਲੈ ਜਾਂ ਤੇ ਦਾ ਖਾਸਾ ਕੰਮ ਚੱਲ ਰਿਹਾ।
ਉਧਰ ਬੂਆ ਦਾ ਮੁੰਡਾ ਵੀ ਸਰਵਾ ਕਰਨ ਪਹੁੰਚਿਆ ਪਿਆ ਏ।
ਇਹ ਜੀ ਲਾਸਟ ਆ ਜੀ ਇਹ ਹੁਣ ਸਾਡਾ ਜੀ।
ਫਾਈਨਲ ਹੈ ਕਾਲੇ ਕਿੰਨੇ ਨੇ ਰੂ ਪਹਿਲੇ ਬਾਈ, ਸੱਚੀ ਦੱਸੀ
ਹਾਂ ਜੀ, ਫਾਈਨਲ ਆ ਜੀ। ਤੇ ਬਾਅਦ ਇਹਦੇ ਆਏ ਜੀ ਘੱਟੋ ਘੱਟ ਜੀ ਸਾਡੀ ਬਹੁਤ ਮਿਹਨਤ ਆਈ ਇਹਦੇ ਪਰ।
ਇਹਦੇ ਪਰ?
ਹਾਂਜੀ, ਕੱਲ ਵੀ ਸਾਰੀ ਦਿਹਾੜੀ ਇਹਦੇ ਪਰ ਲੱਗੀ ਜੀ, ਇਹ ਅੱਜ ਸਾਰੀ ਦਿਹਾੜੀ ਲੱਗ ਗਈ।
ਹੁਣ ਮੁਰਗੇ ਇਹਦੇ ਪਰ ਆ ਸਕਦੇ ਆ?
ਹਾਂ ਜੀ ਬਾਈ, ਤੇ ਬਾਅਦ ਹੁਣ ਚੂਚੇ ਮੁਰਗੀਆਂ ਆ ਜਾਣੀਆਂ ਜੀ।
ਹਾਂ, ਹੁਣ ਬਸ ਠੀਕ ਹੈ।
ਸਫਾਈ ਹੋ ਗਈ ਜੀ ਹੁਣ,
ਮੁਰਗਿਆਂ 'ਚ ਬਾਈ ਕਿਹੜੇ
ਫਾਈਨਲ ਹੈ ਹੁਣ ਇਹ, ਆ ਕਰਕੇ
ਨੇਰੂ ਪੈ ਗਿਆ ਜੀ। ਹੈਂ,
ਹਮਨੇ
ਫਾਈਨਲ ਹੈ ਹੁਣ।
ਆਹ ਕਰਕੇ ਜੀ ਫਾਈਨਲ ਆ।
ਮਾਲ ਬਹੁਤ ਪਿਆਰੇ ਚ, ਰੋੜੀ, ਬਜਰੀ, ਨੇਰੂ।
ਉਹਦੇ ਬਾਅਦ ਸ਼ੈੱਡ ਦਾ ਕੰਮ ਰਹਿ ਗਿਆ ਜੀ, ਉਧਰ ਸ਼ੈੱਡ ਦਾ ਕੰਮ ਚੱਲ ਪਿਆ। ਨੇਰੂ ਪਾਉਣ ਤੋਂ ਬਾਅਦ ਇਹਦਾ ਕੰਮ ਓਕੇ ਆ ਜੀ।
ਆ ਜਾ। ਬੰਦੇ ਬਾਈ ਸਾਰੇ ਐਨ ਇੱਕ ਨੰਬਰ ਕੰਮ ਕਰਦੇ ਆ। ਹਾਲੇ ਲਪਾਈ ਤਾਂ ਨਿਬੜ ਗਿਆ।
ਹਾਂ, ਲਪਾਈ ਦਾ ਹੋ ਲਿਆ ਜੀ, ਔਰ ਥੋੜਾ ਬਹੁਤਾ ਉਹ ਰਹਿੰਦਾ ਜੀ ਬਾਦਰ ਆਪਣਾ ਕੋਰਾ ਕੋਰਾ ਜੀ ਰਹਿ ਗਿਆ ਜੀ।
ਆਮਨੇ ਮੁਰਗਾ ਲੈ ਕੇ ਆਣਾ ਉਰੇ ਤੇ।
ਚੱਲ ਫਾਇਦਾ ਹੋ ਗਿਆ ਆਪਾਂ ਨੂੰ।
ਨੇਤਰ ਬਾਈ ਨਾਲ ਤੇ ਮੁਰਗਾ ਫ੍ਰੀ ਚ ਲੈ ਕੇ ਆਣਾ ਕਿ ਮੁੱਲ ਦਾ?
ਨਾ ਮੁੱਲ ਦਾ ਲੈ ਲੈ ਜਾਣਾ, ਜੇ ਫ੍ਰੀ ਚ ਵੀ ਲੈ ਲੈ, ਬਾਈ ਨੇ ਕਿਹੜੇ ਜਵਾਬ ਦੇਣਾ।
ਮੁੱਲ ਦਾ ਲੈ ਲੈ ਕਰਨਾ ਯਾਰ।
ਕਿਤੇ ਅੱਕ ਵੀ ਨਾ ਜਾਈਏ ਮੁਰਗੇ ਖਾ ਕੇ ਉਰੇ ਹੈ।
ਹੋਰ ਕੀ।
ਫਾਰਮ ਆਪਣਾ ਹੋ ਗਿਆ ਹੁਣ।
ਕਹਿੰਦਾ ਮੁੱਲ।
ਮਿਸਤਰੀ ਬਾਈ ਦੇਖ ਲਓ, ਨਵੇਂ ਝਾੜੂ ਦੀ ਜਾਨ ਕੱਢਤੀ ਉਹਨੇ।
ਦੋ ਨਵੇਂ ਝਾੜੂ ਮੰਗਾਉਣੇ ਪਏ ਜੀ, ਮਿਸਤਰੀ ਕਹਿੰਦਾ ਪਹਿਲਾਂ ਤਾਂ ਮੈਨੂੰ ਦੋ ਨਵੇਂ ਝਾੜੂ ਲਿਆ ਕੇ ਦਿਓ ਜੀ।
ਮੈਂ ਕਹਿੰਦਾ ਇਹਨਾਂ ਦੀ ਵੀ ਨਿਕਲ ਜਾਣੀ।
ਮਿਸਤਰੀ ਦੋ ਝਾੜੂਆਂ ਦੀ ਜਾਨ ਕੱਢਤੀ ਯਾਰ ਤੈਂ।
ਹੋਰ ਮੰਗਾਉਣਾ ਪੈ ਜਾਣਾ ਨਵਾਂ। ਮੈਨੂੰ ਤਾਂ ਕਿਤੇ ਦੋ ਹੋਰ ਨਾ ਆ ਜਾਣ।
ਲੈ ਵੀ ਉਧਰ ਪਾਪਾ ਜੀ ਨੇ ਵੀ ਡਾਂਗ ਚੱਕੀ ਵੀ ਆ। ਉਹ ਸ਼ੈਂਪੀ ਆ ਜਾ, ਪਿੱਲਰ ਨਹੀਂ ਬੰਨ ਲਿਆ ਤੈਨੂੰ।
ਉਹ ਆ ਜਾ, ਨਹੀਂ ਲਿਬੜਦਾ ਸੁੱਕਾ ਉਰੇ ਤਾਂ।
ਡਰਦਾ ਏ ਪਾਪਾ ਜੀ ਬੰਦਾ। ਲੈ ਕਾਲੇ ਕੰਮ ਲੋਟਾ ਤੇਰਾ।
ਹਾਂਜੀ ਹਾਂਜੀ, ਮੈਨੂੰ ਤਾਂ ਨੇਰੂ ਘੋਲ ਲਾਇਆ ਬਾਈ ਜੀ ਨੇ।
ਮਾਂ ਕਿਤੇ ਲੱਸੀ ਬਣਾਉਂਦਾ ਯਾਰ, ਮੈਂ ਤਾਂ ਪੀਣਾ ਆਇਆ ਤਾਂ।
ਹਾਂਜੀ, ਕਹਿੰਦਾ ਤੂੰ ਡੰਡਾ ਫੜ ਕੇ ਨੇਰੂ ਘੋਲ ਦੇ, ਘੋਲੀ ਜਾ।
ਹਾਂ, ਕੱਲ ਜਿਹਾ ਬੰਦਾ ਨੇਰੂ ਪੀ ਲਿਆ, ਜੰਮਦਾ ਨਹੀਂ ਜਾਊਗਾ ਅੰਦਰ।
ਪਤਾ ਨਹੀਂ, ਹੁਣ ਤਾਂ ਪੀਏ ਤੇ ਪਤਾ ਲੱਗੂਗਾ ਜੀ।
ਉਹ ਪਲਾ ਕੇ ਦੇਖ ਯਾਰ ਇਹਨੂੰ। ਪਲਾ ਕੇ ਦੇਖ।
ਕਿਆ ਹੋਊਗਾ ਉਹਨੇ ਕਿਤੇ ਮੈਂ ਥੋੜੀ ਹੈਗਾ ਝਾੜਨੀਆਂ ਪਵੇ।
ਜੰਮ ਜਾਣਾ ਅੰਦਰ। ਢਿੱਡ ਇੱਥੇ ਹੀ ਆਕੜ ਜਾਣਾ ਹੈ। ਆਹ ਤਾਂ ਬਈ ਇੱਕ ਅੱਧਾ ਛਿੱਟਾ ਤਾਂ ਮੂੰਹ 'ਚ ਚਲੇ ਜਾਂਦਾ ਹੁਣ।
ਹਾਂ ਜੀ, ਮਾੜਾ ਮੋਟਾ ਜਿੱਕਣਾ ਹੁਣ ਇਹ।
ਕੰਮ ਦੇਖੋ ਬਾਈ, ਐਨ ਇੱਕ ਨੰਬਰ ਕਰਦੇ ਬੰਦੇ। ਝਾੜੂ ਕੇ ਲੱਗੇ ਪਏ ਸਫਾਈ ਕਰਨਾ ਹੈ ਨਾ ਨੇਰੂ ਪਾ ਕੇ। ਏਰੀਆ ਦੇਖ ਲੈ ਕਿੰਨਾ ਇਹਨਾਂ ਨੇ ਆਪਣੇ ਹਿਸਾਬ ਕੇ ਫੇਰਨਾ ਇਹ ਕਣੇ ਮਿਸਤਰੀ।
ਕੱਲੇ ਪਾਉਣਾ ਤਾਂ
ਕੱਲ ਵੀ ਪਾਤਾ, ਇਹ ਦੂਰਾ ਪਾਇਆ।
ਇਹ ਦੂਰਾ ਵੀਰਾ ਪਾਇਆ ਜੀ।
ਸ਼ੈਂਪੀ ਜਿਹੜੇ ਮੁਰਗੇ ਰੱਖਣੇ ਨਾ ਉਹਦੇ ਦੂਏ ਰੱਖਣੇ ਜਿਹੜੇ ਲੰਬੇ ਵਾਲੇ ਹੁੰਦੇ, ਕਿਹੜੇ ਹੁੰਦੇ ਉਹਦੇ ਉਹ ਹੈ
ਅੱਛਾ ਤੇਰਾ।
ਛਤਰ
ਛੱਤਰ ਮੁਰਗੇ ਰੱਖਣੇ ਆ, ਲੰਬੀ ਗਰਦਨ ਵਾਲੇ ਰੱਖਣੇ ਆ।
ਲੰਬੀ ਗਰਦਨ ਵਾਲੇ ਰੱਖ, ਲੰਬੀ ਹੋਵੇ ਤੇ ਛੋਟੀ ਹੋਵੇ, ਅਗਲੇ ਨੇ ਖਾ ਤਾਂ ਲਈ ਦੀ।
ਹੂੰ
500 ਦਾ ਤਾਂ ਅਸੀਂ ਉਹ
ਅੱਜ ਮੋਟਰਸਾਈਕਲ ਦੇਖੋ ਬਾਈ ਕਿਹੜੇ ਹਿਸਾਬ ਨਾਲ ਕਰੇ, 8-8 ਕੰਮ ਚੱਲਦਾ।
ਪਿੰਡਾਂ 'ਚ ਲੋਕ ਖੁੱਡਿਆਂ 'ਚ ਆਂਡੇ ਨਹੀਂ ਛੱਡਦੇ, ਉਰੇ ਮੁਰਗੀਆਂ ਛੱਡ ਦੂੰਗੇ।
ਉਹ ਮੁਰਗੀਆਂ ਕਿੱਥੇ ਛੱਡਣੀਆਂ, ਉਹਨੇ ਖਾ ਜਾਣੀਆਂ ਸਾਰੀ।
ਪਹਿਲਾਂ ਤਾਂ ਇਹਨੇ ਨਹੀਂ ਹਟਣਾ ਇਹਨੇ।
ਕੱਲ ਤੈਂ ਕਿੰਨੇ ਬਾਈ ਨੂੰ ਕਿਹਾ ਵੀ ਸਾਲ ਦੇ ਕਿੰਨੇ ਮੁਰਗੇ ਤੇਰੇ? ਕਾਲਾ ਕਹਿੰਦਾ ਮੈਂ ਤਾਂ ਬਾਈ ਨੂੰ ਕਹਿਣਾ ਮੈਨੂੰ ਵੀ ਪੱਕੇ ਹੀ ਰੱਖ ਲੈ, ਠੀਕ ਹੈ ਬਸ।
ਹਾਂ ਜੀ, ਮੈਨੂੰ ਫਾਰਮ 'ਚ ਰੱਖ ਲੈ।
ਇੱਕ ਮੁਰਗਾ 4 ਦਿਨ ਚਲਾ ਲਿਆ ਕਰਨਾ ਹਨਾ।
ਕਾਲੇ ਦੇ ਸਰੀਰ ਦੇ ਹਿਸਾਬ ਨਾਲ 4 ਦਿਨ ਚੱਲ ਜੂਗਾ, ਤੇਰੇ ਗੱਲ ਚੱਲਣਾ, ਤੂੰ ਗਾਹਾਂ ਵਰਤਾ ਦਿੰਦਾ ਨਾ,
ਮੈਂ ਵਰਤਾ ਦੇਣਾ ਬਾਈ, ਮੈਂ ਇੰਨੀ ਕੁ ਕੌਲੀ ਮਸੀ ਖਾਂਦੀ।
ਫਾਰਮ ਨਾ ਕਹੀਂ ਅਗਲੇ ਨੂੰ, ਮੁਰਗੀਆਂ ਕੋਲ ਕਹੀਂ, ਅਗਲਾ ਖੇਤਾਂ ਵਾਲੇ ਫਾਰਮ 'ਚ ਵੀ ਰੱਖ ਲੈਂਦਾ ਫਿਰ।
ਠੀਕ ਹੈ।
ਇਹ ਕੰਮ ਖਰਾਬ ਹੋ ਜੂਗਾ। ਡੰਗਰ ਵਾਲਾ ਫਾਰਮ ਵੀ ਹੁੰਦਾ, ਕਈ ਪਾਸੇ ਫਸ ਸਕਦਾ ਏ।
ਕਈ ਪਾਸੇ ਫਸ ਸਕਦਾ ਜੀ।
ਜੱਗੇ ਦੇ ਭਾਪੇ ਪਾ ਚਲੇ ਜਾਈਂ, ਫਿਰ ਤੈਨੂੰ ਦੱਸ ਦੂਗਾ ਕਿਹੜੇ ਕਿਹੜੇ ਫਾਰਮ 'ਚ ਫਸਾਉਣਾ। ਉਹਨੇ ਤੂੜੀ ਵੀ ਚਕਾਉਣੀ, ਗੋਹਾ ਵੀ ਚਕਾਉਣਾ, ਕੱਖ ਵੀ ਪਾਉਣੇ।
ਸਾਰੇ ਕੰਮ ਲੈ ਲੈਣੇ ਨੇ ਇੱਕ ਦਿਨ ਚ।
ਇਹ ਤਾਂ ਹੈ ਜੀ। ਗੋਹਾ ਵੀ ਚੁਕਾਉਣਾ ਜੀ, ਖੇਤਾਂ ਮਾ ਵੀ ਕਰਾਉਣਾ ਜੀ।